ਅੱਜ ਮੇਰੇ ਸਵਰਗੀ ਪਿਤਾ ਜੀ ਜਥੇਦਾਰ ਸੇਵਾ ਸਿੰਘ ਜੀ ਸੇਖਵਾਂ ਦੀ ਅੱਜ ਤੀਜੀ ਬਰਸੀ ਸੀਗੀ ਔਰ ਅਸੀਂ ਆਪਣੇ ਗ੍ਰਹਿ ਸੇਖਵਾਂ ਵਿਖੇ ਜਿਹੜੇ ਆ ਗੁਰੂ ਸਾਹਿਬ ਦੇ ਆ ਓਟ ਆਸਰਾ ਲੈ ਕੇ ਅ, ਕੀਰਤਨ ਸਮਾਗਮ ਜਿਹੜਾ ਵਾ ਉਹ ਕਰਵਾਇਆ ਗਿਆ ਔਰ ਉਸ ਵਿੱਚ ਕਾਫੀ ਸੰਗਤਾਂ ਜਿਹੜੀਆਂ ਨੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਔਰ ਜਿਹੜੇ ਸਾਡੇ ਮਾਣਯੋਗ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਵੀ ਆਏ ਨੇ, ਮੈਂ ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕਰਦਾ ਔਰ ਜਿੰਨੀਆਂ ਸੰਗਤਾਂ ਆਈਆਂ ਨੇ ਉਹਨਾਂ ਦਾ ਵੀ ਅੱਜ ਦੇ ਦਿਨ ਜਿਹੜਾ ਵਾ, ਜਿਹੜੇ ਅੱਜ ਸੇਖਵਾਂ ਸਾਹਿਬ ਦੀ ਜਿਹੜੀ ਮਿੱਠੀ ਯਾਦ ਦੇ ਵਿੱਚ ਅੱਜ ਸਾਰੇ ਇਕੱਤਰ ਹੋਏ ਆ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਔਰ ਸੇਖਵਾਂ ਸਾਹਿਬ ਦੀ ਯਾਦ ਦੇ ਵਿੱਚ ਇਕੱਤਰ ਹੋਏ। ਧੰਨਵਾਦ।
ਕਿੱਦਾਂ ਕਿੱਦਾਂ ਦੇਖਦੇ ਹੋ?
ਦੇਖੋ, ਸੇਖਵਾਂ ਸਾਹਿਬ ਇੱਕ ਆਈਡੀਅਲਿਸਟਿਕ ਪਰਸਨੈਲਿਟੀ ਸੀਗੇ ਔਰ ਉਹ ਸਿਆਸੀ ਨਾਲੋਂ ਅ, ਧਾਰਮਿਕ ਜਿਹੜੀ ਬਿਰਤੀ ਹੈ ਉਹਨਾਂ ਦੀ ਜ਼ਿਆਦਾ ਸੀਗੀ ਔਰ ਇਸੇ ਕਰਕੇ ਉਹਨਾਂ ਨੇ ਬੜੀ ਸਾਫ਼ ਸੁਥਰੀ ਔਰ ਇੱਕ ਪਾਰਦਰਸ਼ਤਾ ਵਾਲੀ ਸਿਆਸਤ ਜਿਹੜੀ ਆ ਉਹ ਕੀਤੀ ਆ ਔਰ ਉਹ ਮੇਰੇ ਨਹੀਂ, ਹਜ਼ਾਰਾਂ ਲੱਖਾਂ 'ਚ ਲੋਕਾਂ ਦੇ ਪੰਜਾਬ ਦੇ ਜਿਹੜੇ ਉਹ ਪ੍ਰੇਰਨਾ ਦੀ ਸਰੋਤ ਸੀਗੇ। ਔਰ ਉਹਨਾਂ ਦੇ ਜਾਣ ਦੇ ਨਾਲ ਜਿੱਥੇ ਇੱਕ ਬੜਾ ਵੱਡਾ ਅ, ਖਲਾਅ ਆ ਪੰਜਾਬ ਦੀ ਸਿਆਸਤ ਦੇ ਵਿੱਚ, ਉੱਥੇ ਜਿਹੜਾ ਵਾ ਸਿਆਸਤ ਦਾ ਜਿਹੜਾ ਨਿਘਾਰ ਆ ਉਹ ਵੀ ਦਿਨ ਬ ਦਿਨ, ਕਿਉਂਕਿ ਜਿਹੜੀਆਂ ਚੰਗੀਆਂ ਪਰਸਨੈਲਿਟੀਜ਼ ਨੇ ਉਹ ਡੇ ਬਾਏ ਡੇ ਜਿਹੜੀਆਂ ਨੇ ਉਹ ਜਾ ਰਹੀਆਂ ਨੇ, ਜਿਹਦੇ ਕਰਕੇ ਜਿਹੜਾ ਵਾ ਖਲਾਅ ਜਿਹੜਾ ਬੜਾ ਵੱਡਾ ਰਾਜਨੀਤੀ 'ਚੋਂ ਪੈਦਾ ਹੋ ਰਿਹਾ ਵਾ। ਪਰ ਉਹ ਅਸੀਂ ਉਹਨਾਂ ਨੂੰ ਆਪਣਾ ਆਦਰਸ਼ ਮੰਨਦੇ ਹਾਂ ਔਰ ਉਹਨਾਂ ਦੇ ਜੋ ਪਾਏ ਹੋਏ ਪੂਰਨੇ ਆ, ਮੇਰੇ ਸਵਰਗੀ ਦਾਦਾ ਜੀ ਜਥੇਦਾਰ ਉਜਾਗਰ ਸਿੰਘ ਸੇਖਵਾਂ ਜੀ ਦੇ ਜੋ ਪਾਏ ਪੂਰਨੇ ਆ, ਅਸੀਂ ਉਹਨਾਂ ਤੇ ਪਹਿਰਾ ਦੇ ਕੇ ਜਿਹੜਾ ਵਾ ਲਗਾਤਾਰ ਤੀਜੀ
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਸਤਿਕਾਰਯੋਗ ਜਥੇਦਾਰ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਬਰਸੀ ਉੱਪਰ ਮੈਨੂੰ ਆਉਣ ਦਾ ਮੌਕਾ ਮਿਲਿਆ ਹੈ। ਸੋ ਜਿਹੜੇ ਵੀ ਇਨਸਾਨ ਦੁਨੀਆ ਤੇ ਆ ਕੇ ਆਪਣੇ ਜੀਵਨ ਦੇ ਵਿੱਚ ਸਮਾਜ ਨੂੰ ਕੁਝ ਦੇ ਕੇ ਜਾਂਦੇ ਨੇ, ਸਮਾਜ ਲਈ ਕੁਝ ਕਰਕੇ ਜਾਂਦੇ ਨੇ, ਉਹ ਜਾਣ ਦੇ ਬਾਅਦ ਵੀ ਦੁਨੀਆ ਉਹਨਾਂ ਨੂੰ ਹਮੇਸ਼ਾ ਯਾਦ ਕਰਦੀ ਹੈ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸਾਰੇ ਇਲਾਕੇ ਦੇ ਸਾਥੀ ਆਏ ਹਾਂ, ਕਿਉਂਕਿ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਦਾ ਜੀਵਨ ਜੋ ਹੈ ਬਹੁਤ ਹੀ ਇੱਕ ਸੰਘਰਸ਼ਮਈ ਜੀਵਨ ਔਰ ਇੱਕ ਬਹੁਤ ਹੀ ਅੱਵਲ ਦਰਜੇ ਦਾ ਜੀਵਨ ਉਹਨਾਂ ਜੀਆ। ਆਪਣੇ ਜੀਵਨ ਦੀ ਸ਼ੁਰੂਆਤ ਉਹਨਾਂ ਨੇ ਐਜ਼ ਏ ਟੀਚਰ ਔਰ ਐਜ਼ ਏ ਕੋਚ ਸਪੋਰਟਸਮੈਨ ਸ਼ੁਰੂ ਕੀਤੀ ਔਰ ਕਿਉਂਕਿ ਸਭ ਤੋਂ ਅਗਰ ਉੱਤਮ ਦਾਨ ਹੈ ਤਾਂ ਸਿੱਖਿਆ ਦਾ ਦਾਨ ਹੈ। ਉਹਨਾਂ ਨੇ ਉਹਦੇ ਬਾਅਦ ਇੱਕ ਸਮਾਜ ਦੇ ਵਿੱਚ ਐਜ਼ ਏ ਟੀਚਰ ਦਾ ਜੀਵਨ ਸ਼ੁਰੂ ਕਰਨ ਦੇ ਬਾਅਦ ਉਹਨਾਂ ਨੇ ਨੈਕਸਟ ਸਟੈਪ ਜੋ ਹੈ ਰਾਜਨੀਤੀ ਵਿੱਚ।
ਆ ਕੇ ਸਮਾਜ ਦੀ ਸੇਵਾ ਕੀਤੀ ਤੇ ਨਾਲ ਨਾਲ ਉਹ ਐਸ ਜੀ ਪੀ ਸੀ ਦੇ ਮੈਂਬਰ ਵੀ ਰਹੇ, ਕਿਉਂਕਿ ਜੋ ਵੀ ਆਦਮੀ ਧਾਰਮਿਕ ਹੁੰਦਾ ਹੈ, ਧਾਰਮਿਕ ਆਦਮੀ ਹੀ ਸਮਾਜ ਦੀ ਸੇਵਾ ਅੱਛੇ ਤਰੀਕੇ ਨਾਲ ਕਰ ਸਕਦਾ ਹੈ। ਸੋ ਉਹਨਾਂ ਨੇ ਉੱਨੀ ਸੌ ਸਤਾਨਵੇਂ ਦੇ ਵਿੱਚ ਪਹਿਲੀ ਵਾਰੀ ਐਮ ਐਲ ਏ ਬਣੇ, ਮਿਨਿਸਟਰ ਬਣੇ। ਉਹਨਾਂ ਨੇ ਆਪਣੇ ਸਮੇਂ ਦਰਮਿਆਨ, ਆਪਣੀ ਟਰਮ ਦੇ ਦਰਮਿ- ਦਰਮਿਆਨ ਬਹੁਤ ਇਲਾਕੇ ਦਾ ਵਿਕਾਸ ਕੀਤਾ, ਬਹੁਤ ਮੱਲਾਂ ਮਾਰੀਆਂ, ਸਮਾਜ ਨੂੰ ਬੜੀ ਉਹਨਾਂ ਦੀ ਦੇਣ ਹੈ। ਉਸ ਦੇ ਬਾਅਦ ਦੁਬਾਰਾ ਫਿਰ ਉਹ ਬਾਈ ਇਲੈਕਸ਼ਨ ਜਿੱਤ ਕੇ ਐਮ ਐਲ ਏ ਵੀ ਬਣੇ ਔਰ ਮਿਨਿਸਟਰ ਵੀ ਬਣੇ। ਅੱਜ ਵੀ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਅਸੀਂ ਸਾਰੇ ਯਾਦ ਕਰਦੇ ਹਾਂ। ਸੋ ਮੈਂ ਦੇਖ ਰਿਹਾ ਹਾਂ ਕਿ ਜੋ ਸਾਰਾ ਪਰਿਵਾਰ ਹੈ, ਸੇਖਵਾਂ ਸਾਹਿਬ ਦੇ ਬਾਅਦ ਉਹਨਾਂ ਦੇ ਬੇਟੇ ਜਗਰੂਪ ਸੇਖਵਾਂ ਜੀ, ਉਹ ਵੀ ਅੱਜ ਆਮ ਆਦਮੀ ਪਾਰਟੀ ਦੇ ਬਹੁਤ ਹੀ ਇੱਕ ਉੱਘੇ ਨੇਤਾ ਨੇ ਔਰ ਪਾਰਟੀ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਜਨਰਲ ਸੈਕਟਰੀ ਸਟੇਟ ਦੀ। ਉਹਦੇ ਨਾਲ ਨਾਲ ਡਿਸਟ੍ਰਿਕਟ ਪਲਾਨਿੰਗ ਬੋਰਡ ਗੁਰਦਾਸਪੁਰ ਦੇ ਉਹ ਚੇਅਰਮੈਨ ਨੇ ਔਰ ਬਖੂਬੀ ਪਾਰਟੀ ਦੀ ਔਰ ਸਮਾਜ ਦੀ ਸੇਵਾ ਕਰ ਰਹੇ ਨੇ। ਇਹ ਜੋ ਪਰਿਵਾਰ ਹੈ, ਪੀੜ੍ਹੀ ਦਰ ਪੀੜ੍ਹੀ ਸਮਾਜ ਦੀ ਸੇਵਾ ਕਰ ਰਿਹਾ, ਚਾਹੇ ਰਾਜਨੀਤੀ ਹੋਵੇ, ਚਾਹੇ ਸਮਾਜਿਕ ਕਾਰਜਕ੍ਰਮ ਹੋਣ, ਕੰਮ ਹੋਣ, ਨਿਭਾ ਰਿਹਾ ਹੈ। ਸੋ ਮੈਂ ਅੱਜ ਬੜਾ ਇੱਕ ਮੈਂ ਕਹਿ ਸਕਦਾ ਕਿ ਮੈਂ ਬੜਾ ਭਾਗਿਆਸ਼ਾਲੀ ਹਾਂ ਕਿ ਮੈਨੂੰ ਐਸੀ ਮਹਾਨ ਸ਼ਖਸੀਅਤ ਦੀ ਬਰਸੀ ਦੇ ਉੱਪਰ ਆਉਣ ਦਾ ਮੌਕਾ ਵੀ ਮਿਲਿਆ ਹੈ, ਉਹਨਾਂ ਨੂੰ ਯਾਦ ਕਰਨ ਦਾ ਮੌਕਾ ਮਿਲਿਆ ਹੈ। ਸੋ ਮੈਂ ਆਪਣੇ ਵੱਲੋਂ ਔਰ ਖਾਸ ਕਰਕੇ ਆਪਣੇ ਪਿਤਾ ਜੀ, ਜੋ ਫਾਰਮਰ ਕੈਬਨਿਟ ਮੰਤਰੀ ਭਗਤ ਚੂਨੀ ਲਾਲ ਜੀ, ਉਹਨਾਂ ਦਾ ਇਹਨਾਂ ਦੇ ਨਾਲ ਬੜਾ ਭਰਾਵਾਂ ਵਾਲਾ ਸੰਬੰਧ ਹੈ ਰਿਹਾ ਔਰ ਇਸ ਪਰਿਵਾਰ ਨਾਲ ਸਾਡਾ ਬਹੁਤ ਪੁਰਾਣੀ ਸਾਂਝ ਹੈ। ਔਰ ਅੱਜ ਮੈਂ ਜੋ ਕੁਛ ਐਜ਼ ਏ ਮਿਨਿਸਟਰ ਵੀ ਅਗਰ ਅੱਜ ਇੱਥੇ ਆਇਆ ਹਾਂ ਤੇ ਉਹਦੇ ਵਿੱਚ ਜਗਰੂਪ ਸੇਖਵਾਂ ਜੀ ਦਾ ਬਹੁਤ ਵੱਡਾ ਹੱਥ ਹੈ। ਇਸ ਕਰਕੇ ਮੈਂ ਇਸ ਪਰਿਵਾਰ ਨੂੰ ਇੱਥੇ ਪਰਮਾਤਮਾ ਅੱਗੇ ਵਾਹਿਗੁਰੂ ਅਰਦਾਸ ਕਰਨਾ ਕਿ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੇ। ਉਹਦੇ ਨਾਲ ਨਾਲ ਸਾਡੇ ਸਰਦਾਰ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਨੂੰ ਪਰਮਾਤਮਾ ਨੇ ਚਰਨਾਂ ਦੇ ਵਿੱਚ
ਪੰਜਾਬ ਦੀ ਇਲੈਕਸ਼ਨ ਪੰਚਾਇਤੀ ਨੂੰ ਕਿੱਦਾਂ ਦੇਖਦੇ?
ਉਹਦੇ ਬਾਅਦ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਅੱਜ ਕੱਲ੍ਹ ਜੋ ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨ ਹੋ ਰਹੇ ਨੇ ਔਰ ਬੜਾ ਜੋਸ਼ ਹੈਗਾ ਸਾਰੇ ਪੰਜਾਬ ਦੇ ਵਿੱਚ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ, ਜਦ ਕਿ ਵਿਰੋਧੀਆਂ ਨੂੰ, ਆਪੋਜੀਸ਼ਨ ਨੂੰ ਕੋਈ ਉਮੀਦਵਾਰ ਨਹੀਂ ਮਿਲ ਰਿਹਾ ਔਰ ਆਮ ਆਦਮੀ ਪਾਰਟੀ ਦੇ ਇੱਕ ਇੱਕ ਪਿੰਡ 'ਚ ਦੋ ਦੋ, ਚਾਰ ਚਾਰ, ਪੰਜ ਪੰਜ ਉਮੀਦਵਾਰ ਲੜਨਾ ਚਾਹੁੰਦੇ ਨੇ। ਪਰ ਬੜਾ ਅੱਛਾ ਲੱਗ ਰਿਹਾ ਕਿ ਮਾਨ ਸਾਹਿਬ ਦੀ ਅੱਛੀ ਸੋਚ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਸੋਚਿਆ ਕਿ ਪੰਜਾਬ ਦੇ ਵਿੱਚ ਜਿਹੜੇ ਪੇਂਡੂ ਪੰਚਾਇਤਾਂ ਨੇ, ਸਰਪੰਚ ਨੇ, ਉਹ ਸਹਿਮਤੀ ਨਾਲ ਜਿੰਨੇ ਵੱਧ ਤੋਂ ਵੱਧ ਬਣਨ, ਓਨਾ ਹੀ ਪੰਜਾਬ ਪਿੰਡਾਂ ਦੇ ਵਿਕਾਸ ਹੋਏਗਾ ਔਰ ਪਿੰਡਾਂ 'ਚ ਕੋਈ ਭੇਦਭਾਵ ਨਹੀਂ ਹੋਏਗਾ, ਕੋਈ ਦੁਸ਼ਮਣੀਆਂ ਨਹੀਂ ਪੈਂਦੀਆਂ। ਪਹਿਲਾਂ ਦੇਖੀਦਾ ਸੀ ਕਿ ਪਿੰਡਾਂ ਦੇ ਵਿੱਚ ਜਦੋਂ ਸਰਪੰਚ ਇਲੈਕਸ਼ਨ ਹੁੰਦੇ ਸਨ, ਉਹਨਾਂ ਦੀ ਸ਼ੁਰੂਆਤੀ ਲੜਾਈ ਝਗੜਾ ਹੁੰਦਾ ਸੀ, ਪਰ ਅੱਜ ਇਹ ਭਾਈਚਾਰਾ ਬਹੁਤ ਵਧ ਰਿਹਾ ਹੈ ਔਰ ਸਾਰੇ ਹੀ ਪਿੰਡ, ਤਕਰੀਬਨ ਬਹੁਤ ਸਾਰੇ ਪਿੰਡ ਜਿਹੜੇ ਨੇ ਆਪਣੀ ਸਹਿਮਤੀ ਦੇ ਨਾਲ ਸਰਪੰਚ ਬਣਾ ਰਹੇ ਨੇ। ਨਾ
ਪਹਿਲੀ ਵਾਰੀ ਦੇਖਣ ਤੋਂ ਕੰਪਲੇਂਟ ਲੈ ਕੇ ਚੱਲੇ।
ਦੇਖੋ ਕਿ ਜਿਹੜੀ ਹੈਗੀ ਏ, ਇਹ ਤੇ ਹਰ ਇੱਕ ਨੂੰ ਹੱਕ ਹੈਗਾ ਡੈਮੋਕ੍ਰੇਸੀ ਦੇ ਵਿੱਚ ਕਿ ਜਿਹੜੇ ਇਲੈਕਸ਼ਨ ਹੈਗੇ ਨੇ ਉਹ ਫੇਅਰ ਹੋਣੇ ਚਾਹੀਦੇ ਨੇ ਲੋਕਤੰਤਰ ਦੇ ਵਿੱਚ ਰਹਿ ਕੇ, ਔਰ ਸਭ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਕਿਉਂਕਿ ਜਿਹੜੀਆਂ ਵਿਰੋਧੀਆਂ ਨੇ ਉਹਨਾਂ ਨੇ ਆਪਣੇ ਮੁਤਾਬਕ ਕੀਤਾ ਹੋਣਗੇ ਤੇ ਸਾਡੀ ਜਿਹੜੀ ਪਾਰਟੀ ਆਪਣੀ ਮੌਜੂਦਾ ਹੈ, ਉਹਨਾਂ ਨੇ ਅਗਰ ਇਲੈਕਸ਼ਨ ਕਮਿਸ਼ਨ ਨੂੰ ਮਿਲੇ ਨੇ ਤੇ ਇਸ ਕਰਕੇ ਮਿਲੇ ਨੇ ਕਿ ਜਿਹੜੀ ਇਹ ਆਪੋਜੀਸ਼ਨ ਰੌਲਾ ਪਾ ਰਹੀ ਹੈਗੀ ਹੈ ਕਿ ਸਾਡੇ ਨਾਲ ਧੱਕਾ ਹੋ ਰਿਹਾ, ਜਦ ਕਿ ਸੱਚਾਈ ਇਹ ਹੈਗੀ ਹੈ ਕਿ ਧੱਕਾ ਨਹੀਂ ਹੋ ਰਿਹਾ, ਉਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ। ਇਸ ਕਰਕੇ ਜੋ ਹੈ ਉਹ ਅਸੀਂ ਮਿਲਣ ਗਏ ਸੀ ਕਿ ਸਾਡੇ ਇਲੈਕਸ਼ਨ ਜਿਹੜੇ ਹਰ ਦਾ ਆਦਮੀ ਦਾ ਪਾਰਟੀ ਦਾ ਹੱਕ ਹੈਗਾ ਕਿ ਵੀ ਇਲੈਕਸ਼ਨ ਫੇਅਰ ਹੋਣ ਔਰ ਵਿਰੋਧੀਆਂ ਦੀਆਂ ਗੱਲਾਂ ਦੇ ਵਿੱਚ ਬਹਿਕਾਵੇ 'ਚ ਨਾ ਆਇਆ ਜਾਏ।
Thank you.